ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ ਸਨੀ ਸਵਾਗਤ ਕਰਦਾ ਤੁਹਾਡਾ ਸਾਰਿਆਂ ਦਾ ਆਪਣੇ ਇਸ YouTube channel king kabaddi ਤੇ। ਦੋਸਤੋ, ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਇਸ ਵਾਰ ਕੈਨੇਡਾ ਦਾ ਕਬੱਡੀ ਸੀਜ਼ਨ ਆ ਜਿਹੜਾ ਉਹ ਪੂਰੇ ਜ਼ੋਰਾਂ ਸ਼ੋਰਾਂ ਤੇ ਚੱਲ ਰਿਹਾ। ਤੇ ਦੋਸਤੋ, ਇਸ ਸੰਡੇ ਮਿਤੀ ਸੱਤ ਜੁਲਾਈ ਦੋ ਹਜ਼ਾਰ ਚੌਵੀ ਨੂੰ ਕਬੱਡੀ ਫੈਡਰੇਸ਼ਨ ਆਫ B C association ਵੱਲੋਂ ਐਬਸਫੋਰਡ ਕਬੱਡੀ ਕੱਪ ਕਰਾਇਆ ਜਾ ਰਿਹਾ। ਤੇ ਦੋਸਤੋ, ਐਬਸਫੋਰਡ ਕਬੱਡੀ ਕੱਪ ਕਰਾਇਆ ਜਾ ਰਿਹਾ ਹੈਗਾ ਐਬਸਫੋਰਡ ਕਬੱਡੀ ਕਲੱਬ ਦੇ ਵੱਲੋਂ। ਤੇ ਦੋਸਤੋ, ਇਸ ਕਲੱਬ ਦੇ ਵਿੱਚ ਪੂਰੇ ਚੋਟੀ ਦੇ ਸੁਪਰਸਟਾਰ ਪਲੇਅਰ ਖੇਡਦੇ ਨੇ, ਜਿਵੇਂ ਖੁਸ਼ੀ ਦੁੱਗਾ ਹੋ ਗਿਆ, ਨਾਥ ਸਿੰਘਾਂ ਦੌਦ ਵਾਲਾ, ਗਿੰਦੀ ਉੱਗੋਕੇ, ਜੱਗਾ ਚਿੱਟੀ, ਸੋਨੀ ਫੱਕਰ ਝੰਡਾ, ਰਵੀ ਕੈਲਮ, ਬਲਾਲ ਢਿੱਲੋਂ, ਚੋਟੀ ਦੇ ਸੁਪਰਸਟਾਰ ਪਲੇਅਰ ਖੇਡਦੇ ਨੇ ਦੋਸਤੋ ਇਸ ਕਲੱਬ ਦੇ ਵਿੱਚ। ਤੇ ਇਸ ਕਲੱਬ ਵੱਲੋਂ ਇਹ ਕਬੱਡੀ ਕੱਪ ਕਰਾਇਆ ਜਾ ਰਿਹਾ। ਤੇ ਬਾਕੀ ਦੋਸਤੋ, ਹੋਰ ਵੀ ਟੀਮਾਂ ਦੇ ਵਿੱਚ ਵੱਡੇ ਸੁਪਰਸਟਾਰ ਪਲੇਅਰ ਪਹੁੰਚ ਰਹੇ ਨੇ। ਸਰਹਾਲਾ ਰਣੂਆਂ ਦੀ ਟੀਮ ਵੀ ਪਹੁੰਚ ਰਹੀ ਹੈ, ਜਿਹਦੇ 'ਚ ਦੁੱਲਾ ਪਾਲਾ, ਮਨੀ ਸੰਧੂ ਚੱਠੇ ਵਾਲਾ ਹੋਣਗੇ। ਤੇ ਨਾਲ ਹੀ ਦੋਸਤੋ, ਪੰਜਾਬ ਟਾਈਗਰ ਕਬੱਡੀ ਕਲੱਬ ਵੀ ਪਹੁੰਚ ਰਹੀ ਹੈ, ਜਿਹਦੇ 'ਚ ਜੱਗੂ ਹਾਕਮ ਵਾਲੀਆ, ਸੋਨੀ ਭਾਦੜਾ, ਬਨੀ ਸਮਾਣਾ। ਤੇ ਨਾਲ ਹੀ ਉਸ ਤੋਂ ਬਾਅਦ ਦੋਸਤੋ, ਨਨਕਾਣਾ ਸਾਹਿਬ ਕਬੱਡੀ ਕਲੱਬ ਵੀ ਪਹੁੰਚ ਰਹੀ ਹੈ ਪੂਰੀ ਚੋਟੀ ਦੀ ਟੀਮ ਲੈ ਕੇ। ਸੋ ਦੋਸਤੋ, ਇਹਨਾਂ ਸਾਰੀਆਂ ਕਲੱਬਾਂ ਦੇ ਵਿੱਚ ਪੂਰੇ ਚੋਟੀ ਦੇ ਸੁਪਰਸਟਾਰ ਪਲੇਅਰ ਹੋਣਗੇ। ਤੇ ਜੇ ਗੱਲ ਕਰੀਏ ਵੀ ਲਾਈਵ ਕਿਹੜੇ ਚੈਨਲ ਤੇ ਚੱਲੇਗਾ ਇਹ ਟੂਰਨਾਮੈਂਟ, ਤਾਂ ਦੋਸਤੋ, ਇਹ ਟੂਰਨਾਮੈਂਟ ਲਾਈਵ ਚੱਲੇਗਾ live kabaddi dot com ਦੇ ਅਫੀਸ਼ੀਅਲੀ YouTube channel ਤੇ ਤੇ ਲਾਈਵ ਸਪੋਰਟਸ ਤੇਰਾਂ ਤੇਰਾਂ ਦੇ ਅਫੀਸ਼ੀਅਲੀ YouTube channel ਤੇ। ਸੋ ਦੋਸਤੋ, ਇਹ ਦੋ ਵੱਡੀਆਂ ਵੈਬਸਾਈਟਾਂ ਦੇ ਉੱਤੇ ਇਹ ਕਬੱਡੀ ਕੱਪ ਲਾਈਵ ਦਿਖਾਇਆ ਜਾਵੇਗਾ। ਸੋ ਦੋਸਤੋ, ਇਹ ਸੀ ਕੁਝ ਐਬਸਫੋਰਡ ਕਬੱਡੀ ਕੱਪ ਦੇ ਬਾਰੇ ਜਾਣਕਾਰੀ, ਜੋ ਕਿ ਸੱਤ ਜੁਲਾਈ ਦੋ ਹਜ਼ਾਰ ਚੌਵੀ ਨੂੰ ਕਰਾਇਆ ਜਾਣਾ। ਸੋ ਬਾਕੀ ਇਦਾਂ ਦੀ ਕਬੱਡੀ ਦੀ ਹਰੇਕ ਅਪਡੇਟ ਸਭ ਤੋਂ ਪਹਿਲਾਂ ਜਾਣਨ ਲਈ ਤੁਸੀਂ ਆਪਣੇ ਇਸ YouTube channel ਨੂੰ ਸਬਸਕ੍ਰਾਈਬ ਕਰ ਲਵੋ। ਸੋ ਦੋਸਤੋ, ਇਹ ਸੀ ਅੱਜ ਦੀ ਵੀਡੀਓ। ਮਿਲਦਾ ਨਵੀਂ ਵੀਡੀਓ ਦੇ ਨਾਲ, ਨਵੇਂ ਕਿਸੇ ਟੌਪਿਕ ਦੇ ਨਾਲ। ਧੰਨਵਾਦ ਜੀ।